कि ये पंजाबी मूवी में ना, मतलब पंजाबी इंडस्ट्री में नेक्स्ट लेवल रेज कर दिया उन्होंने।
ਤੁਹਾਨੂੰ ਪੁੱਛਣ ਦੀ ਲੋੜ ਨਹੀਂ ਪਏਗੀ।
इससे बढ़िया मतलब movie I have never seen Punjabi cinematography.
मैंने आज तक कभी ऐसी पंजाबी मूवी का लेवल, आज तक पंजाबी मूवी का ऐसा लेवल नहीं देखा कहीं पे बिल्कुल भी।
और
मस्ट वॉच है, टोटल bollywood को टक्कर देने वाली मूवी है।
जैसे कहते हैं जी भाई भाई हैं तो लड़ेंगे ही, बट this is like रिश्तों की अहमियत।
रिश्तों की yes, रिश्तों की अहमियत दिखाई है, एक्टिंग बहुत बढ़िया है, गाने बहुत बढ़िया है, सस्पेंस बहुत बढ़िया है। तो do watch, आपकी कह सकते हो टिकट की वर्थ निकलेगी, मोर देन वर्थ है ये वाली, मोर देन वर्थ।
Yes, it has love, it has brotherhood, it has suspense, everything. आ जाओ तो वॉच करो जल्दी जल्दी।
ਮੈਂ ਫਿਲਮ 'ਚ ਵੀਰੇ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਸੀਗਾ। ਤੁਸੀਂ ਦੱਸੋ ਫਿਲਮ ਕਿਵੇਂ ਲੱਗੀ?
ਬਹੁਤ ਵਧੀਆ ਸੀਗੀ। ਸੌਰੀ ਭਾਈ, ਮੈਂ ਧਿਆਨ ਨਹੀਂ ਦਿੱਤਾ, ਕਿਹੜਾ ਕਿਰਦਾਰ ਸੀ?
ਬਸ ਵੀਰੇ ਫਿਰ ਮੈਂ ਵੀਰੇ ਫਿਲਮ 'ਚ ਐਸੋਸੀਏਟ ਡਾਇਰੈਕਟਰ ਹਾਂ ਜੀ।
ਅੱਛਾ, ਠੀਕ ਹੈ।
ਹਾਂਜੀ, ਤੇ ਤੁਸੀਂ ਦੱਸੋ ਫਿਲਮ ਕਿਵੇਂ ਲੱਗੀ? ਸਾਡਾ ਤਾਂ ਅਸੀਂ ਮਤਲਬ ਕੰਪਲੀਟ ਕਰਕੇ ਆਇਆ, ਪਰਸੋਂ ਹੀ ਵਾਪਸ ਆਇਆ।
ਬਹੁਤ ਸੋਹਣੀ ਲੱਗੀ। ਬਹੁਤ ਬਹੁਤ ਸੋਹਣੀ ਭਾਈ, ਬਹੁਤ ਸੋਹਣੀ, ਬਹੁਤ ਸੋਹਣਾ ਸਸਪੈਂਸ ਨਿਕਲ ਕੇ ਜੋ ਐਕਸਪੈਕਟ ਨਹੀਂ ਸੀ ਕੀਤਾ ਉਹ ਐਂਡ 'ਚ ਦੇਖਣ ਨੂੰ ਮਿਲਿਆ ਸਾਨੂੰ।
Thank you ਵੀਰੇ, thank you, thank you very much ਵੀਰੇ।
ਠੀਕ ਹੈ, Thank you ਭਾਈ। ਤੇ ਤੁਹਾਨੂੰ ਲੋਕਾਂ ਦਾ ਰਿਸਪੌਂਸ ਕਿਵੇਂ ਦਾ ਲੱਗਿਆ?
ਅੱਛਾ ਰਿਸਪੌਂਸ ਆ ਰਿਹਾ ਵੀਰੇ ਮੈਨੂੰ। ਜਿਹੜੇ ਅਸੀਂ ਮਿਹਨਤ ਕੀਤੀ, ਅਸੀਂ ਡੇਢ ਸਾਲ ਦੋ ਸਾਲ ਲਾਏ ਫਿਲਮ ਦੇ ਪਿੱਛੇ, ਹਰ ਹਰ ਚੀਜ਼ ਅਸੀਂ ਸਟੱਡੀ ਕਰਕੇ ਕੰਮ ਕੀਤਾ, ਬੈਕਗ੍ਰਾਉਂਡ ਤੇ, ਐਡਿਟ ਤੇ, ਹਰ ਕੁਝ। ਤੇ ਮਾਨਵ ਭਾਈ ਦਾ ਜੋ ਵਿਜ਼ਨ ਸੀਗਾ, ਸਾਨੂੰ ਬਹੁਤ ਵਧੀਆ ਰਿਸਪੌਂਸ ਆ ਰਿਹਾ ਵੀਰੇ ਉਸ ਬਾਰੇ।
ਤੇ ਭਾਈ ਸਪੈਸ਼ਲੀ ਜੋ ਇੱਕ ਚੀਜ਼ ਆਪਾਂ ਮਾਨਵ ਭਾਈ ਦੀ ਫਿਲਮ 'ਚ ਦੇਖਦੇ ਹਾਂ, ਗੈਂਗਸਟਰਾਂ ਦਾ ਤੇ ਕਾਲਜ ਸਟੂਡੈਂਟਸ ਦੀ ਲਾਈਫ ਦੇ ਵਿੱਚੋਂ ਜਿਹੜਾ ਪ੍ਰਭਾਵ ਪੈਂਦਾ ਉਹ ਅਕਸਰ ਦੇਖਣ ਨੂੰ ਮਿਲਦਾ, ਤੇ ਇਸ ਦਾ ਜੋ ਮਤਲਬ ਤੁਹਾਨੂੰ ਆਈਡੀਆ ਆਉਂਦਾ ਜਾਂ ਕਲੂ ਮਿਲਦਾ ਹੈ?
ਹਾਂਜੀ ਹਾਂਜੀ ਵੀਰੇ, ਇਹ ਤਾਂ ਨਾ ਅਸੀਂ ਹਮੇਸ਼ਾ ਰਹੇ ਹਾਂ ਕਿ ਅਸੀਂ ਨਾ ਸਿਨੇਮਾ ਦੇ ਵਿੱਚ ਯੂਥ ਰੱਖੀਏ, ਨਾਲ ਨਾਲ ਨਵਾਂ ਨਵਾਂ ਚੀਜ਼ ਜੋ ਹੁੰਦੀ ਆ ਰਹੀ ਆ। ਮਤਲਬ ਆਬਵੀਅਸਲੀ ਅਸੀਂ ਹੋਰ ਫਿਲਮਾਂ ਵੀ ਕੀਤੀਆਂ, ਆਲਾ ਮੁਟਿਆਰਾਂ ਕੀਤੀ ਆ ਜਾਂ ਜੱਟ ਬ੍ਰਦਰਸ ਕੀਤੀ ਹੈ, ਥੋੜਾ ਜਿਹਾ ਅਸੀਂ ਚੇਂਜ ਕਰਦੇ ਰਹਿੰਦੇ ਕਾਮੇਡੀ, ਬਟ ਸਾਨੂੰ ਇੱਕ ਹੁੰਦਾ ਕਿ ਫਰੈਸ਼ਨੈਸ ਕਿੱਥੋਂ ਲੈ ਕੇ ਆਈਏ ਇੱਕ ਚੀਜ਼, ਤਾਂ ਹਰ ਵਾਰ ਕੁਛ ਨਾ ਕੁਛ ਨਵਾਂ ਟੌਪਿਕ, ਜਿਵੇਂ ਇਹਦੇ ਵਿੱਚ ਆਪਾਂ ਅ, ਕੁਸ਼ਤੀ ਲੈ ਕੇ ਆਏ ਆ, ਤਾਂ ਬਸ ਅਸੀਂ ਐਕਸਪਲੋਰ ਕਰਦੇ ਰਹਿੰਦੇ ਵੀਰੇ। ਫਿਰ ਉਸ ਤਰੀਕੇ ਸਾਨੂੰ ਮਤਲਬ ਆਟੋਮੈਟਿਕਲੀ ਅਸੀਂ ਉਸੇ ਲਈ ਤੇ ਆ ਜਾਂਦੇ ਆ ਬਸ। ਹਾਂਜੀ ਹਾਂਜੀ, thank you ਵੀਰੇ, thank you very much ਜੀ।
ਮੈਮ, ਫਿਰ ਕਿਵੇਂ ਲੱਗੀ ਫਿਲਮ ਜੀ?
ਬਹੁਤ ਵਧੀਆ ਮੂਵੀ ਹੈ, ਪੰਜਾਬੀ ਮੂਵੀ ਬਹੁਤ ਵਧੀਆ ਹੈ। ਹਰ ਕਾਸਟ, ਹਰ ਐਕਟਿੰਗ, ਹਰ ਥੀਮ ਬਹੁਤ ਅੱਛਾ ਹੈ।
ਫਿਲਮ ਦੇ ਵਿੱਚ ਖਾਸ ਕੀ ਲੱਗਿਆ ਮੈਮ?
ਖਾਸ ਇੱਕ ਖਿਡਾਰੀ ਨੂੰ ਕਿੱਦਾਂ ਜ਼ਿੰਦਗੀ ਜੀਣੀ ਚਾਹੀਦੀ ਹੈ, ਇੱਕ ਭਰਾ ਭਰਾ ਦਾ ਰਿਸ਼ਤਾ, ਇੱਕ society. It's a very good message for the society, how to live, how to attain the relationships.
ਠੀਕ ਹੈ ma'am,
It's a very good movie.
ਠੀਕ ਹੈ।
ਬਹੁਤ ਵਧੀਆ ਲੱਗੀ ਫਿਲਮ ਭਾਜੀ, ਤੇ ਮੈਂ ਤੁਹਾਡੇ ਇਸ ਚੈਨਲ ਦਾ ਵੀ ਧੰਨਵਾਦ ਕਰਾਂਗਾ ਜਿਹੜਾ ਕਿ ਕੋਈ ਵੀ ਚੀਜ਼ ਹੁੰਦੀ ਹੈ ਸਮੇਂ-ਸਮੇਂ ਤੇ ਜਿਹੜੀ ਲੋਕਾਂ ਦੀ ਜਿਹੜੀ ਦਿਲ ਦੀਆਂ ਭਾਵਨਾਵਾਂ ਨੂੰ ਲੋਕਾਂ ਤੱਕ ਪਹੁੰਚਾਉਂਦਾ ਹੈ। ਤੇ ਮੈਂ ਗੁਰਨਾਮ ਭੁੱਲਰ ਜੀ ਦੀ ਗੱਲ ਦੀ ਕਰਾਂਗਾ ਕਿ ਬੜੇ ਇੱਕ ਅਲੱਗ ਜਿਹੇ ਵਿਸ਼ੇ ਤੇ ਫਿਲਮ ਬਣਾਈ ਇਹਨਾਂ ਨੇ। ਇਹਦੇ 'ਚ ਇਮੋਸ਼ਨਸ ਵੀ ਸੀਗੇ ਤੇ ਦੋ ਭਰਾਵਾਂ ਦਾ ਜੋ ਅੱਜ ਦੇ ਸਮੇਂ 'ਚ ਜਿਵੇਂ ਲੋਕ ਦੁਸ਼ਮਣ ਬਣੇ ਹੁੰਦੇ ਨੇ, ਮਾਰ ਕਾਟ ਮਚੀ ਹੁੰਦੀ ਹੈ, ਤੇ ਇਹਨਾਂ ਨੇ ਇੱਕ ਭਰਾਵਾਂ ਦਾ ਪਿਆਰ ਦਿਖਾਇਆ, ਵੱਡਾ ਭਰਾ ਛੋਟੇ ਲਈ, ਛੋਟਾ ਵੱਡੇ ਵਾਸਤੇ ਤੇ ਲੱਗਿਆ ਹੋਇਆ ਕਿਸ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਸਪੋਰਟਸ ਪਰਸਨ ਦੀ ਲਾਈਫ ਦਿਖਾਈ ਹੈ, ਇੱਕ ਸਟੂਡੈਂਟ ਦੀ ਲਾਈਫ ਦਿਖਾਈ ਹੈ, ਜੋ ਪੰਜਾਬ ਦੇ ਜੋ ਅਜੋਕੇ ਸਮੇਂ ਦੀ ਇੱਕ ਤਰਾਸਦੀ ਹੈ, ਗੈਂਗਸਟਰਵਾਦ ਜਿਹੜਾ ਚੱਲ ਰਿਹਾ, ਉਹ ਦੱਸਿਆ ਕਿ ਕਿਸ ਤਰੀਕੇ ਨਾਲ ਗੈਂਗਸਟਰਵਾਦ ਬਣ ਰਿਹਾ ਹੈ, ਕਿੱਦਾਂ ਇੱਕ ਇਨੋਸੈਂਟ ਲੋਕ ਇਸ ਪਾਸੇ ਤੁਰਦੇ ਨੇ ਤੇ ਕਿੱਦਾਂ ਜਦੋਂ ਇਹ ਵਾਲੇ ਲੋਕ ਮੁੱਖ ਧਾਰਾ 'ਚ ਆਉਣਾ ਚਾਹੁੰਦੇ ਨੇ, ਚਾਹੇ ਉਹ ਗੁੰਡਾਗਰਦੀ ਦੀ ਗੱਲ ਕਰੀਏ, ਗੈਂਗਸਟਰਵਾਦ ਦੀ ਗੱਲ ਕਰੀਏ ਜਾਂ ਇੱਕ ਕ੍ਰਿਮੀਨਲ ਦੀ ਗੱਲ ਕਰੀਏ, ਕਿ ਉਹ ਚਾਹੁੰਦਾ ਕਿ ਮੈਂ ਮੁੱਖ ਧਾਰਾ 'ਚ ਆਵਾਂ, ਪਰ ਕੁਝ ਕਰਪਟ ਅਫਸਰ ਆਪਣੇ ਅਹੁਦਿਆਂ ਨੂੰ ਲੈਣ ਵਾਸਤੇ ਗੱਲ ਕਰੀਏ, ਆਪਣੇ ਮੋਢਿਆਂ ਤੇ ਸਿਤਾਰੇ ਵਧਾਉਣ ਦੀ ਗੱਲ ਕਰੀਏ, ਉਹਨਾਂ ਲਈ ਕਿਸੇ ਦੀ ਜ਼ਿੰਦਗੀ ਕੋਈ ਮਾਇਨੇ ਨਹੀਂ ਰੱਖਦੀ। ਕਿਵੇਂ ਇਹਦੇ ਵਿੱਚ ਇੱਕ ਵੱਡਾ ਭਰਾ ਇੱਕ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਸੀ ਕਿ ਜੇ ਮੈਨੂੰ ਤਿੰਨ ਚਾਰ ਸਾਲ ਅੰਦਰ ਰਹਿ ਕੇ ਮੈਂ ਇੱਕ ਵਧੀਆ ਜੀਵਨ ਜ਼ਿੰਦਗੀ ਬਤੀਤ ਕਰ ਸਕਦਾ, ਪਰ ਉਹਨੂੰ ਨਹੀਂ ਬਤੀਤ ਕਰਨ ਦਿੱਤੀ ਗਈ। ਖਿਡਾਰੀ ਦੀ ਗੱਲ ਕਰੀਏ ਤਾਂ ਖਿਡਾਰੀ ਕਿਵੇਂ ਚੁਣੌਤੀਆਂ ਦੇ ਵਿੱਚੋਂ ਨਿਕਲਦਾ ਹੋਇਆ, ਉਹਨੂੰ ਪੜ੍ਹਨਾ ਵੀ ਪੈਂਦਾ, ਉਹਨੂੰ ਖੇਡਾਂ ਦਾ ਦੇ ਵਿੱਚ ਵੀ ਅੱਗੇ ਵਧਣਾ ਪੈਂਦਾ, ਉਹਦੇ ਵੀ ਉਹਨਾਂ ਨੇ ਦਿਖਾਇਆ, ਸਟੂਡੈਂਟ ਲਾਈਫ ਦਾ ਵੀ ਦਿਖਾਇਆ। ਤੇ ਜਿਹੜਾ ਪੰਜਾਬੀ ਸਿਨੇਮੇ ਨੂੰ ਇਸ ਚੀਜ਼ ਦੀ ਲੋੜ ਸੀ ਬੜੇ ਸਮੇਂ ਤੋਂ ਮੈਂ ਸਮਝਦਾ, ਤੇ ਵਧੀਆ ਇੱਕ ਇਕੱਲੇ ਕਾਮੇਡੀ ਪੁਣਾ ਹੀ ਇੱਕ ਮਜ਼ਾਕੀਆ ਪਾਤਰ ਬਣਾ ਕੇ ਜੋ ਰੱਖਿਆ ਜਾਂਦਾ ਸੀਗਾ, ਵਧੀਆ ਪੰਜਾਬੀ ਫਿਲਮ ਇੰਡਸਟਰੀ ਇੱਕ ਅਲੱਗ ਵਿਸ਼ਿਆਂ ਦੇ ਉੱਤੇ ਫਿਲਮ ਬਣਾ ਰਹੀ ਹੈ ਔਰ ਲੋਕ ਉਹਨੂੰ ਪਸੰਦ ਵੀ ਕਰ ਰਹੇ ਨੇ ਤੇ ਵਧੀਆ।
ਤੁਸੀਂ ਚਾਹੁੰਦੇ ਹੋ ਜੀ ਇਹਦਾ ਸੈਕੰਡ ਪਾਰਟ ਆਵੇ?
<laughs> ਚਾਉਣ ਨਾਲ ਤਾਂ ਗੱਲ ਹੀ ਨਹੀਂ ਹੈ ਜੀ, ਫਿਲਮ ਵਾਲਿਆਂ ਨੇ ਤਾਂ ਕਰਤਾ ਟੂ ਬੀ ਕੰਟੀਨਿਊਡ। ਜਦੋਂ ਇਹ ਫਿਲਮ ਖਤਮ ਹੋ ਰਹੀ ਸੀਗੀ ਤਾਂ ਇਹ ਇਸ ਪਾਸੇ ਤੁਰ ਪਈ ਸੀ ਕਿ ਲੈ ਇਹਦਾ ਵੀ ਸੈਕਿੰਡ ਪਾਰਟ ਬਹੁਤ ਛੇਤੀ ਆਉਣ ਵਾਲਾ, ਔਰ ਮੇਰੇ ਹਿਸਾਬ ਨਾਲ ਜਦੋਂ ਇਹਦਾ ਸੈਕਿੰਡ ਪਾਰਟ ਆਊਗਾ ਤੇ ਲੋਕ ਬੜੇ ਸ਼ੌਂਕ ਨਾਲ ਵੇਖਣਗੇ, ਕਿਉਂਕਿ ਟੌਪਿਕ ਵਧੀਆ, ਲੋਕਾਂ ਨਾਲ ਜੁੜਿਆ ਹੋਇਆ ਟੌਪਿਕ ਹੈ ਤੇ ਉਹ ਵੀ ਚੱਲੂਗਾ ਹੀ ਚੱਲੂਗਾ।
ਸਮਿਆਂ ਦਰਮਿਆਨ ਜੋ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ, ਉਸੇ ਤਰ੍ਹਾਂ ਜਿਹੜੇ ਸਾਡੇ ਭਲਵਾਨ ਸੀਗੇ ਉਹਨਾਂ ਨੂੰ ਗਲਤ ਪਾਸੇ ਲਿਜਾ ਕੇ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਸੋ ਉਸ ਨੂੰ ਦਿਖਾਇਆ ਗਿਆ ਕਿ ਕਿਸ ਤਰ੍ਹਾਂ ਉਹਦਾ ਨੁਕਸਾਨ ਹੁੰਦਾ ਹੈ। ਸੋ ਮੈਨੂੰ ਲੱਗਦਾ ਸਾਰੇ ਬਾਈ ਭੁੱਲਰ ਹੋ ਗਿਆ, ਚੀਮਾ ਸਾਹਿਬ ਹੋ ਗਏ, ਮੇਰਾ ਛੋਟਾ ਵੀਰ ਹੋ ਗਿਆ, ਇਹਨਾਂ ਨੇ ਸਾਰੇ ਬਾਕੀ ਸਾਰੀ ਟੀਮ ਨੇ ਮੈਂ ਕਹਿੰਦਾ ਬਹੁਤ ਅੱਛਾ ਕੰਮ ਕੀਤਾ, ਕਿਉਂਕਿ ਜੇ ਪੰਜਾਬੀ ਸਿਨੇਮੇ ਨੂੰ ਉੱਤੇ ਲੈ ਕੇ ਜਾਣਾ ਤਾਂ ਇਹੋ ਜਿਹੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦਾ ਬਣਨਾ ਬਹੁਤ ਜ਼ਰੂਰੀ ਆ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਰਿਕਾਰਡ ਜਿਹੜੀ ਇਹ ਮੂਵੀ ਨੇ ਤੋੜਨਾ ਔਰ ਸਾਰੀ ਟੀਮ ਨੂੰ ਬਹੁਤ ਬਹੁਤ
Thank you very much sir ਜੀ।
ਠੀਕ ਹੈ Okay okay sir.
ਸਰ ਜੀ, thank you very much. ਲੈ ਬੇਟਾ।
ਹਾਂਜੀ ਹਾਂਜੀ, ਕੋਈ ਪੁੱਛਣਾ ਤੁਸੀਂ? ਕਿਹੜਾ ਮਾਈਕ ਫੜਾ ਮੈਂ?
ਸਾਰੇ ਕੋਈ ਵੀ ਨਹੀਂ, ਸਾਰੇ ਚ ਬੋਲਣਾ ਹੈ।
ਤੁਹਾਨੂੰ ਕਿਵੇਂ ਲੱਗੀ ਸਾਰਿਆਂ ਨੂੰ ਫਿਲਮ?
ਸਾਨੂੰ ਅੱਛੀ ਲੱਗੀ। ਖਿਡਾਰੀ ਜਿਹੜੇ ਨਜ਼ਰ ਆ ਰਹੇ ਸੀ ਬਹੁਤ ਜ਼ਿਆਦਾ ਸੋਹਣੇ
ਬਟ ਸਰ ਤੋਂ ਵੀ ਜ਼ਰੂਰ ਜਾਨਣਾ ਚਾਹਾਂਗੇ, ਸਰ, ਪਰਦੇ ਦੇ ਉੱਪਰ ਦੇਖ ਕੇ ਖਿਡਾਰੀ ਕਿੱਦਾਂ ਦੀ ਲੱਗੀ? Because ਸਾਰਿਆਂ ਦਾ ਫੀਡਬੈਕ ਬਹੁਤ ਸੋਹਣਾ।
ਕਿਵੇਂ ਲੱਗੀ ਤੁਹਾਨੂੰ ਫਿਲਮ?
ਖਿਡਾਰੀ ਫਿਲਮ ਬਹੁਤ ਵਧੀਆ ਲੱਗੀ, super duper super duper film ਹੈ। ਪੰਜਾਬੀਅਤ ਜਿੰਦਾਬਾਦ ਹੈ। ਪਿੰਡਾਂ ਦੀ ਗੱਲ ਹੋਈ ਹੈ, ਭਲਵਾਨੀ ਜਿਹਦੇ ਨਾਲ ਪੰਜਾਬ ਸਾਰਾ ਜੁੜਿਆ ਹੋਇਆ ਹੈ, ਭਲਵਾਨੀ, ਕਬੱਡੀ, ਤੇ ਉਹ ਦੁਬਾਰਾ ਫਿਰ ਪ੍ਰਮੋਟ ਹੋ ਰਹੀ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕ।
ਗੁਰਨਾਮ, ਆਰਟਿਸਟ ਦੇ ਵਿੱਚ ਵੀ ਨਾ ਇੰਨੇ ਸਾਰੇ ਆਰਟਿਸਟ, ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਹੁੰਦਾ ਹੈ, ਜਜ਼ਬਾ।
ਜਜ਼ਬਾ। ਜਜ਼ਬਾ।
ਮੈਂ ਫੋਕਸ ਮੇਰੀ ਗੱਲ ਤੇ ਨਹੀਂ, ਮੇਰੀ ਗਲਤੀਆਂ ਤੇ ਆ। ਸੋ ਇਹ ਇਹ ਜਿਹੜੀ ਚੀਜ਼ ਹੁੰਦੀ ਹੈ, ਕਲਾਕਾਰਾਂ ਦੇ ਵਿੱਚ ਵੀ ਨਜ਼ਰ ਆਉਂਦੀ ਹੈ, ਕਿ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ, ਕੰਮ ਕਰਦੇ ਰਹਿਣਾ, ਸਪੈਸ਼ਲੀ ਅਸੀਂ ਆਪ ਆਪ ਖਿਡਾਰੀਆਂ ਦੇ ਵਿੱਚ ਦੇਖਦੇ ਹਾਂ। ਸੋ ਇਹ ਚੀਜ਼ਾਂ ਜਦੋਂ ਪਰਦੇ ਦੇ ਉੱਤੇ ਆਉਂਦੀਆਂ ਹੁੰਦੀਆਂ, ਕਿੰਨਾ ਕੁ ਡਿਫਿਕਲਟ ਰਹਿੰਦਾ ਹੈ ਤੇ ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਐਗਜ਼ੀਕਿਊਟ ਹੋ ਕੇ
ਨਹੀਂ, ਮੈਂ ਪਹਿਲਾਂ ਤਾਂ ਇਹ ਕਹਿਣਾ ਚਾਹੂੰਗਾ ਕਿ ਉਹ ਕੈਮਿਸਟਰੀ ਜਿਹੜੀ ਆ, ਉਹ ਸਾਰਿਆਂ ਨੂੰ ਅੰਦਰੋਂ ਤੁਹਾਡੇ ਦਿਲ ਨੂੰ ਆ ਕੇ ਫੜਦੀ ਹੈ। ਮੈਂ ਵੀ ਫਸਟ ਟਾਈਮ ਦੇਖੀ, ਮੈਂ ਆਪਦੀ ਜਿੰਨੀ ਕੁ ਫਿਲਮ ਦੇਖੀ ਸੀ, ਮੈਂ ਡਬਿੰਗ ਤੇ ਦੇਖੀ ਸੀ, ਤਾਂ ਬਹੁਤ ਹੀ ਉਹ ਜਿਹੜਾ ਬੌਂਡ ਹੈ, ਉਹ ਸਾਰੀਆਂ ਚੀਜ਼ਾਂ, ਹਰ ਕਰੈਕਟਰ ਜਸਟੀਫਾਈਡ ਹੈ। ਹਰ ਬੰਦਾ ਆਪਣਾ, ਜੇ ਪੁਲਿਸ ਵਾਲਾ ਇਸ ਤਰ੍ਹਾਂ ਦਾ ਕਿਉਂ ਆ ਤਾਂ ਉਹਦਾ ਵੀ ਇੱਕ ਰੀਜ਼ਨ ਹੈ, ਜੇ ਭਲਵਾਨ ਜਾਂ ਗੈਂਗਸਟਰ, ਜਿਹੜਾ ਵੀ ਕੈਰੈਕਟਰ ਇਸ ਫਿਲਮ 'ਚ ਹੈ, ਸਾਰਿਆਂ ਨੂੰ ਬਖੂਬੀ ਉਹਨਾਂ ਦਾ ਰੋਲ ਸਮਝਾਇਆ ਤੇ ਕਰਵਾਇਆ ਗਿਆ। ਅਸੀਂ ਸਾਰੇ ਬਹੁਤ ਖੁਸ਼ਨਸੀਬ ਹਾਂ ਕਿ ਇਸ ਫਿਲਮ ਦਾ ਪਾਰਟ ਹਾਂ ਔਰ ਇਹ ਫਿਲਮ ਦੇਖ ਕੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਖਿਡਾਰੀ ਫਿਲਮ ਦਾ ਹਿੱਸਾ ਹਾਂ।
ਕਰਤਾਰ ਨੇ ਮੇਰੀ ਗਲਤੀ ਫੜੀ ਰੁਕਦੇ ਰੁਕਦੇ, ਕੋਈ ਆਪਣੀ ਗਲਤੀ ਤੇ ਨਹੀਂ ਫੜੀ ਫਿਲਮ ਦੇਖਦੇ ਦੇਖਦੇ?
ਮੇਰੀ ਗਲਤੀ ਤੁਸੀਂ ਦੱਸੋ ਕਿਹੜੀ ਆ?
ਅਸੀਂ ਅਸੀਂ ਚੋਰੀ ਦੱਸਾਂਗੇ।
ਮਾਈਕ ਇੱਧਰ ਜੋੜ। ਅੱਛਾ, ਹਲੋ।
ਹਾਂਜੀ।
ਆ ਨਹੀਂ ਨਹੀਂ ਅੱਖਾਂ 'ਚ ਮੈਂ ਤਾਂ ਅੱਜ ਮੈਂ ਅੱਜ ਵੀ ਬਹੁਤ
ਆਏ ਜੀ ਨਜ਼ਰ ਹੈ ਨਾ। ਮੈਂ ਮੈਂ ਕਿਹਾ ਯਾਰ ਕੱਲਾ ਰਹਿ ਗਿਆ ਵਿਚਾਰਾ। ਮੈਂ ਸੋਚਿਆ, ਇਹ ਸੋਚਿਆ ਮਰ ਗਿਆ, ਮੈਂ ਕਿਹਾ ਯਾਰ ਕੱਲਾ ਰਹਿ ਗਿਆ ਵਿਚਾਰਾ, ਹੁਣ ਕੀ ਕਰਾਂਗੇ।
ਬਹੁਤ ਇਮੋਸ਼ਨਲ ਕਰਦੀ ਹੈ। ਹਾਂ, ਕੁਸ਼ਤੀ ਦਾ ਮੈਨੂੰ ਬਹੁਤ ਸੀਗਾ ਕਿ ਯਾਰ ਸਕਰੀਨ ਤੇ ਕੁਸ਼ਤੀ ਨਕਲੀ ਨਾ ਲੱਗੇ ਜਾਂ ਫੜੀ ਨਾ ਜਾਵੇ, ਪਰ ਮਾਨਵ ਭਾਈ ਨੇ, ਸਾਰੀ ਟੀਮ ਨੇ, ਐਕਸ਼ਨ ਡਾਇਰੈਕਟਰਸ ਨੇ, ਸਾਰਿਆਂ ਨੇ ਜਿਨ੍ਹਾਂ ਨੇ ਸਾਨੂੰ ਕੁਸ਼ਤੀ ਸਿਖਾਈ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਨੈਚੁਰਲ ਲੱਗ ਰਹੀ ਹੈ ਹਰ ਚੀਜ਼।
ਈਵਨ ਇਹਦੇ ਵਿੱਚ ਸਾਡੇ ਡਾਇਰੈਕਟਰ ਨੇ ਵੀ ਕੁਸ਼ਤੀ ਸਿੱਖੀ ਹੈ। ਜਿੰਨਾ ਚਿਰ ਅਸੀਂ weight ਵਧਾਇਆ ਸੀ, ਮਾਨਵ ਸ਼ਾਹ ਨੇ ਵੀ weight ਵਧਾ ਕੇ ਰੱਖਿਆ।
ਮਾਨਵ ਮਾਨਵ ਭਾਜੀ, ਮਾਨਵ ਭਾਜੀ
ਉਹਨੇ ਬਰਾਬਰ ਸਾਡੇ
ਆ ਜਾਓ ਜੀ। ਹਾਂ,
ਉਹਨੇ ਸਾਡੇ ਬਰਾਬਰ ਕੁਸ਼ਤੀ ਸਿੱਖੀ ਤੇ weight ਹੁਣ ਘਟਾਇਆ। ਭਲਵਾਨਾਂ ਜਿਹੜਾ weight ਕਰ ਲਿਆ ਸੀ ਡਾਇਰੈਕਟਰ ਨੇ ਵੀ। ਦੱਸੋ ਬਈ, ਕਿਵੇਂ weight ਵਧਾਇਆ ਤੁਸੀਂ, ਕੁਸ਼ਤੀ ਕਿਵੇਂ ਸਿੱਖੀ ਸੀ?
ਮੇਰਾ ਉਦੋਂ ਦਾ ਵੱਧ ਰਿਹਾ।
ਪਰ ਹੁਣ ਫਿੱਟ ਹੋ ਗਏ ਜੀ।
During the shoot ਇਹ ਜਿਹੜਾ ਤੁਸੀਂ ਜ਼ਿਆਦਾ ਸਮਾਈਲ ਕਰੋ, ਸੋ ਜਦੋਂ ਸ਼ੂਟਿੰਗ ਚੱਲ ਰਹੀ ਸੀ ਹੈ ਨਾ, ਇਹ ਸਕਿੱਲ ਲਿਆਉਣੇ ਕਿ ਆਪਾਂ ਕੁਸ਼ਤੀ ਕਰਨੀ ਹੈ, ਉਸ ਤੋਂ ਬਾਅਦ ਜਦੋਂ ਸ਼ੂਟ ਖਤਮ ਹੋ ਗਿਆ, ਕਿਆ ਹੁਣ ਹੈ ਕਿ ਹਾਂ?
ਹਾਂਜੀ ਹਾਂਜੀ ਹੈਗਾ।
ਹੁਣ ਅਸੀਂ ਮਾਨ ਭਾਜੀ ਨਾਲ ਰੋਜ਼ ਕੁਸ਼ਤੀ
ਮੈਨੂੰ ਪੁੱਛੋ।
ਚੰਗਾ ਪਟਕਦੇ ਪਏ ਹੋ ਮਾਨਵ ਜੀ ਨੂੰ।
ਉਹ ਮੈਨੂੰ ਪੁੱਛੋ।
ਇਹ ਪੂਰਾ
ਪਟਕਦੇ ਆ।
ਮੈਂ ਤਾਂ ਘਰੋਂ ਗੱਦਾ ਕਢਾਦਾ, ਮਾਨ ਵੀ ਲੈ ਜਾਣਾ।
ਖਿਡਾਰੀ ਖਿਡਾਰੀ ਟੂ ਬਣਾਉਣ ਦਾ ਜਜ਼ਬਾ ਦਿੱਤੋ ਦਿੱਤਾ ਜਾਣਾ।
ਖਿਡਾਰੀ ਟੂ
hundred percent.
Hundred
producer ਸਾਹਿਬ
ਨਹੀਂ, ਕੋਈ ਐਕਸਾਈਟਮੈਂਟ ਨਹੀਂ, ਆਪਾਂ ਜਿਉਂਦਾ ਕਰ ਲਈਏ ਜੇ ਅਸੀਂ ਸਿਕੰਦਰ ਜਿਉਂਦਾ ਕਰ ਲਿਆ।
ਜਿਉਂਦਾ ਕਰ ਲਿਆ ਜੀ।
ਅਸੀਂ ਗੋਲੀਆਂ ਵੱਜਦੀਆਂ ਵਿਖਾਈਆਂ, ਕੀ ਪਤਾ ਉਸ ਤੋਂ ਬਾਅਦ ਕੀ ਹੋਇਆ ਹੋਵੇ।
ਸਿਵਾ ਬੜੇ
ਸਸਪੈਂਸ ਹੈ।
ਹਸਪਤਾਲ 'ਚ ਬਚ ਹੀ ਗਿਆ ਹੋਵੇ।
ਹਸਪਤਾਲ 'ਚ ਉਹਨੇ ਭਰਾ ਨੂੰ ਕਿਹਾ ਹੋਵੇ ਵੀ ਮੈਂ ਤੈਨੂੰ ਡੋਂਕੀ ਲਗਾ ਕੇ ਬਾਹਰ ਭੇਜ ਦਿੰਦਾ।
ਅਗਲੀ ਕਹਾਣੀ ਰਿਵੀਲ, ਅਗਲੀ ਸਟੋਰੀ ਰਿਵੀਲ।
ਅਗਲੀ ਖਿਡਾਰੀ ਇੰਗਲੈਂਡ ਚ ਬਣਾਵਾਂਗੇ, ਇੱਥੇ ਨਹੀਂ ਬਣਾਉਂਦੇ।
ਸੈਕਿੰਡ ਪਾਰਟ ਦੀ ਕਹਾਣੀ ਰਿਵੀਲ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ।
ਕੁੜੀ ਕਿੰਨੀ ਕਰਨੀ ਪੈਣੀ ਹੈ ਸੈਕਿੰਡ ਪਾਰਟ ਲਈ?
ਇਹ ਤਾਂ ਹੁਣ ਪ੍ਰੋਡਿਊਸਰ ਦੱਸਣਗੇ।
ਕੀ ਕਹਿੰਦੇ?
ਕਹਿੰਦੇ ਕਿੰਨੀ ਵੇਟ ਕਰਨੀ ਪੈਣੀ ਹੈ ਖਿਡਾਰੀ ਟੂ ਲਈ?
ਤੁਸੀਂ ਆ ਕਾਮਯਾਬ ਪੂਰੀ ਤਰ੍ਹਾਂ ਕਰੋ, ਆਪਾਂ ਨਾਲ ਹੀ ਸ਼ੁਰੂ ਕਰ ਦਾਂਗੇ।
ਵਾਹ ਜੀ ਵਾਹ।
ਸਾਰੇ ਜਣੇ ਵੱਧ ਤੋਂ ਵੱਧ
ਅਨਾਉਂਸ ਕਰ ਦੋ ਤੁਹਾਡੇ ਅਗਲੇ ਪਾਰਟ ਤੇ ਖਿਡਾਰੀ ਟੂ ਕਰ ਦੋ।
ਹੰਡਰਡ ਪਰਸੈਂਟ ਤੁਸੀਂ ਸਾਰੇ ਜਣੇ, ਕਿਉਂਕਿ ਅਜੇ ਦੁਪਹਿਰ ਮਤਲਬ ਹੋਈ ਆ, ਵੀ ਵੱਧ ਤੋਂ ਵੱਧ ਇਹ ਫਿਲਮ ਨੂੰ ਦੇਖੋ, ਸਪੋਰਟ ਕਰੋ। ਪ੍ਰੋਡਿਊਸਰ ਪੂਰੀ ਤਰ੍ਹਾਂ ਤਿਆਰ ਨੇ ਖਿਡਾਰੀ ਟੂ ਲਈ।
ਦੇਖੋ ਆ
ਤੁਹਾਡਾ ਤੇ ਹੁਣ ਤੱਕ ਚਿਹਰਾ ਸਾਨੂੰ ਯਾਦ ਹੋਣੇ ਜਿੰਨੀਆਂ ਫਿਲਮਾਂ ਤੁਸੀਂ ਰਿਲੀਜ਼ ਕਰਦੇ ਹੋ।
ਭਾਜੀ ਨੇ ਕਰਾਉਣੀ ਹੁਣ।
ਹਾਂ।
ਮਨੀਸ਼ ਜੀ, ਕਿੱਦਾਂ ਦਾ ਰਿਸਪੌਂਸ ਆ ਰਿਹਾ ਤੁਹਾਨੂੰ? ਸਭ ਤੋਂ ਪਹਿਲਾਂ ਪਤਾ ਚੱਲਦਾ ਹੈ ਨਾ ਕਿ ਓਵਰਸੀਜ਼ ਦੇ ਉੱਪਰ ਕਿੱਦਾਂ ਦਾ।
ਸੀਰੀਅਸਲੀ, ਐਕਸਟ੍ਰੀਮਲੀ ਬਹੁਤ ਵਧੀਆ ਰਿਸਪੌਂਸ ਹੈ। ਅਗੇਨ ਆਪਾਂ ਕਹਿੰਦੇ ਕਿ ਯਾਰ ਨਵੇਂ ਜਨਰ, ਨਵੀਆਂ ਗੱਲਾਂ ਕਰੋ, ਨਵੀਆਂ ਕਹਾਣੀਆਂ ਕਰੋ। ਸੋ ਇਹ ਫਿਲਮ ਤੋਂ ਸ਼ੁਰੂਆਤ ਹੋਈ ਹੈ। ਬਹੁਤ ਉਹ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਪੰਜਾਬੀ ਸਿਨੇਮਾ 'ਚ ਪਹਿਲੇ ਨਹੀਂ ਦੇਖੀਆਂ ਹੋਣੀਆਂ। ਤੁਸੀਂ ਅਗਰ ਪ੍ਰੀ ਕਲਾਈਮੈਕਸ ਤੇ ਰਾਜਸਥਾਨ ਵਾਲੇ ਸ਼ਾਟਸ ਦੇਖੋ, ਸੋ ਆਪਾਂ ਨੂੰ ਲੱਗਦਾ ਕਿ ਯਾਰ ਆਪਾਂ ਅਗਰ ਘਰੋਂ ਪੈਸੇ ਖਰਚ ਕੇ ਕੋਈ ਫਿਲਮ ਦੇਖਣ ਗਏ ਆ ਤੇ ਵਿਜ਼ੂਅਲੀ ਇੰਨੀ ਵਧੀਆ ਔਰ ਇੰਨੀ ਕੰਟੈਂਟ ਡਰਿਵਨ ਫਿਲਮ ਦੇਖਣ ਗਏ। ਸੋ ਕੰਗ੍ਰੈਚੁਲੇਸ਼ਨਸ ਨੇ ਤੇ thank you ਤੁਹਾਡੇ ਸਾਰਿਆਂ ਦਾ ਆਉਣ ਤੇ ਤੇ ਫਿਲਮ ਦੇਖਣ ਲਈ।
ਮਨੀਸ਼ ਜੀ, ਅਸੀਂ ਤਾਂ ਤੁਹਾਨੂੰ ਪਰਸਨਲੀ ਵੀ ਰਿਕੁਐਸਟ ਕਰਦੇ, ਫਿਲਮ ਹਿੱਟ ਹੋਣੀ ਚਾਹੀਦੀ ਜਿਸ ਤਰ੍ਹਾਂ ਮਰਜ਼ੀ।
ਅਸੀਂ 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 ਸੁਪਰ ਹਿੱਟ ਕਰਾਂਗੇ ਜੀ।
ਯਾ ਜੀ।
ਮਨੀਸ਼ ਜੀ ਨੇ ਬਹੁਤ ਛੇ ਸੌ ਪਲੱਸ ਸ਼ੋਜ਼ ਲੈ ਕੇ ਦਿੱਤੇ ਆ, ਜ਼ੋਰਦਾਰ ਤਾੜੀ। ਉਹ ਜੋ ਬੈਸਟ ਕਰ ਸਕ- ਇੱਥੇ ਜਿੰਨੇ ਵੀ ਖੜੇ ਆ, ਉਹ ਆਪਦਾ ਆਪਦਾ ਬੈਸਟ ਦੇ ਚੁੱਕੇ ਆ, ਹੁਣ ਆਡੀਅੰਸ ਨੇ ਬੈਸਟ ਦੇਣਾ ਹੈ।
ਬਿਲਕੁਲ, ਪ੍ਰੈਸ ਨੇ ਔਰ ਆਡੀਅੰਸ
ਸਾਰਿਆਂ ਨੇ ਬਹੁਤ thank you, sorry press ਦਾ, ਤੁਹਾਡਾ ਸਾਰਿਆਂ ਦਾ ਵੀ ਬਹੁਤ ਸਾਥ ਦਿੱਤਾ।
ਜਿੰਨਾ ਤੁਸੀਂ ਪ੍ਰੈਸ ਨੂੰ ਮੈਸੇਜ ਸਾਡਾ ਪਹੁੰਚਾ ਦਿਓਗੇ ਲੋਕਾਂ ਤੱਕ, ਓਨੇ ਲੋਕ ਸਾਰੇ ਆ ਜਾਣਗੇ ਤੇ ਸਾਡੀ ਫਿਲਮ ਹਿੱਟ 'ਚ ਖੜੀ ਹੋ ਜੂਗੀ।
ਫਿਲਮ ਸੁਪਰ ਹਿੱਟ ਹੈ।
Thank you ਜੀ, thank you so much.
Thank you so much, thank you.